ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਪਿੰਡ ਪੰਜਾਬ ਦੇ ਉੱਤੇ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਹੀ ਠੀਕ ਠਾਕ ਹੋਵੋਗੇ। ਲਓ ਜੀ, ਅੱਜ ਆਪਾਂ ਗੱਲ ਕਰਾਂਗੇ ਅਮਰੂਦਾਂ ਦੀ। ਇਹ ਆਪਣੇ ਅਮਰੂਦਾਂ ਦੇ ਪੇਡੇ ਲੱਗੇ ਹੋਏ ਨੇ, ਤੁਸੀਂ ਦੇਖ ਸਕਦੇ ਹੋ, ਕਿਉਂਕਿ ਆਪਾਂ ਨੂੰ ਪਤਾ ਹੈ ਕਿ ਅਮਰੂਦਾਂ ਦਾ ਹੁਣ ਸੀਜ਼ਨ ਚੱਲ ਰਿਹਾ ਜੀ। ਫਲ ਬਹੁਤ ਆਇਆ ਹੋਇਆ ਅਮਰੂਦਾਂ ਨੂੰ। ਹਰੇਕ ਦੀ ਮੋਟਰ ਦੇ ਉੱਤੇ ਅਮਰੂਦਾਂ ਦੇ ਪੇਡੇ ਲੱਗੇ ਹੋਏ ਨੇ ਜੀ। ਅਤੇ ਕੁਝ ਬੀਜ ਇਹੋ ਜਿਹੇ ਨੇ ਜਿਹੜੇ ਕਿ ਅਮਰੂਦ ਗਲਦੇ ਨੇ ਜੀ, ਵਿੱਚ ਕੀੜਾ ਪੈਣਾ ਸ਼ੁਰੂ ਹੋ ਜਾਂਦਾ ਜੀ। ਅਤੇ ਆਪਾਂ ਇੱਕ ਦੇਸੀ ਨੁਕਤਾ ਲੈ ਕੇ ਆਏ ਹਾਂ ਜੀ, ਉਹਨਾਂ ਵਾਸਤੇ ਤੁਹਾਨੂੰ ਦਿਖਾਵਾਂਗੇ ਕਿ ਉਹ ਕੀ ਨੁਕਤਾ ਦੇਸੀ, ਕਿਉਂਕਿ ਅਮਰੂਦਾਂ ਦੇ ਵਿੱਚ ਪੱਕ ਕੇ ਕੀੜਾ ਪੈਂਦਾ ਜੀ ਅੱਜ ਕੱਲ੍ਹ, ਤੁਹਾਨੂੰ ਪਤਾ ਹੈ। ਅਤੇ ਆਪਾਂ ਉਹਦੇ ਵਾਸਤੇ ਇੱਕ ਨੁਕਤਾ ਤਿਆਰ ਕਰਿਆ, ਪਿੱਛੇ ਵੀ ਅਸੀਂ ਪਾਇਆ ਸੀਗਾ ਅਤੇ ਬਹੁਤ ਵਧੀਆ ਨੁਕਤਾ ਜੀ, ਉਹ ਤੁਹਾਨੂੰ ਦਿਖਾਵਾਂਗੇ ਜੀ। ਆਹ ਤੁਸੀਂ ਦੇਖ ਸਕਦੇ ਹੋ ਜੀ। ਇਹ ਪਾਣੀ ਲੈ ਲੈਣਾ ਜੀ ਆਪਾਂ ਨੇ, ਪਾਣੀ ਦੇ ਵਿੱਚ ਆਪਾਂ ਆਹ ਸ਼ੱਕਰ ਘੋਲਾਂਗੇ ਜੀ। ਆਹ ਸ਼ੱਕਰ ਆ ਜੀ, ਦੇਖ ਸਕਦੇ ਹੋ। ਸ਼ੱਕਰ ਘੋਲ ਕੇ ਚੰਗੀ ਤਰ੍ਹਾਂ ਪਾਣੀ ਦੇ ਵਿੱਚ ਇਹ ਚੰਗੀ ਤਰ੍ਹਾਂ ਘੋਲ ਦੇਣੀ ਹੈ ਜੀ। ਅਤੇ ਫਿਰ ਉਹਦੇ ਵਿੱਚ ਥੋੜ੍ਹਾ ਦੁੱਧ ਪਾਏਂਗੇ ਜੀ। ਆਹ ਦੇਖ ਸਕਦੇ ਹੋ ਤੁਸੀਂ, ਇਹਨੂੰ ਚੰਗੀ ਤਰ੍ਹਾਂ ਐਨ ਘੋਲ ਕੇ ਜੀ, ਇਹ ਬਹੁਤ ਵਧੀਆ ਇੱਕ ਤਰ੍ਹਾਂ ਦੀ ਦਵਾਈ ਦਾ ਕੰਮ ਕਰਦੀ ਹੈ ਜੀ ਇਹ। ਇਹਦੇ ਵਿੱਚ ਆਪਾਂ ਜੇਕਰ ਕੀੜਾ ਲੱਗਦਾ ਜੀ ਅਮਰੂਦਾਂ ਨੂੰ, ਆਪਣੀ ਕਲੀ ਵੀ ਪਾ ਸਕਦੇ ਹਾਂ ਜੀ, ਜਿਹਨੂੰ ਚੂਨਾ ਕਹਿ ਦਿੰਦੇ ਜੜ੍ਹਾਂ ਦੇ ਵਿੱਚ, ਅਤੇ ਹਰਾ ਸੁੱਖਾ ਵੀ ਪਾ ਸਕਦੇ ਹਾਂ ਜੀ ਇਹਨਾਂ 'ਚ ਜੇਕਰ ਕੀੜਾ ਲੱਗਦਾ। ਇਹ ਸਾਰਿਆਂ ਨਾਲੋਂ ਵਧੀਆ ਤਰੀਕਾ, ਬਹੁਤ ਵਧੀਆ ਜੀ। ਕੀੜਾ ਜੇਕਰ ਤੁਸੀਂ ਇਹ ਨੁਕਤਾ ਕਰੋਗੇ ਤਾਂ ਅਮਰੂਦ ਦੇ ਵਿੱਚ ਕੀੜਾ ਨਹੀਂ ਲੱਗਦਾ ਹੈ ਜੀ। ਇਹ ਆਪਣਾ ਦੇਸੀ ਨੁਕਤਾ ਤਿਆਰ ਕਰਿਆ ਵਾ ਜੀ, ਤੁਸੀਂ ਦੇਖ ਸਕਦੇ ਹੋ। ਇੱਕ ਤਰ੍ਹਾਂ ਦਾ ਇਹਦਾ ਘੋਲ ਬਣਾ ਲੈਣਾ ਜੀ। ਆਹ ਦੇਖੋ ਜੀ, ਇਹ ਘੋਲ ਬਣ ਕੇ ਤਿਆਰ ਹੋ ਗਿਆ ਜੀ। ਜਿੰਨੇ ਕੁ ਆਪਣੇ ਪੇਡੇ ਨੇ, ਮੰਨ ਲਓ ਵੀ ਓਨਾ ਕੁ ਘੋਲ ਆਪਾਂ ਬਣਾ ਲੈਣਾ ਜੀ। ਘੋਲ ਬਣਾਉਣ ਤੋਂ ਬਾਅਦ ਆਪਾਂ ਇਹਨਾਂ ਨੂੰ ਥੋੜ੍ਹੇ ਥੋੜ੍ਹੇ ਜੜ੍ਹਾਂ ਇਹਨਾਂ ਦੀਆਂ ਪੋਲੀਆਂ ਕਰਾਂਗੇ ਜੀ। ਜੜ੍ਹਾਂ ਪੋਲੀਆਂ ਕਰਕੇ ਤੇ ਇਹਨਾਂ ਦੇ ਵਿੱਚ ਪਾਉਣਾ ਜੀ, ਜੜ੍ਹਾਂ ਦੇ ਵਿੱਚ ਇਹ। ਕਿਉਂਕਿ ਨਾ ਤਾਂ ਫਿਰ ਤੁਹਾਡੇ ਅਮਰੂਦ ਨੂੰ ਕਦੇ ਕੀੜਾ ਲੱਗੂਗਾ ਜੀ, ਕਿਉਂਕਿ ਆਪਾਂ ਦੇਖਦੇ ਹਾਂ ਅਕਸਰ ਪੱਕ ਕੇ ਅਮਰੂਦਾਂ ਦੇ ਵਿੱਚ ਕੀੜੇ ਪੈਣੇ ਸ਼ੁਰੂ ਹੋ ਜਾਂਦੇ ਨੇ ਜੀ।
ਜੇਕਰ ਤੁਹਾਡਾ ਬੂਟਾ ਹਜੇ ਫਲ ਨਹੀਂ ਦੇਣ ਲੱਗਿਆ ਤਾਂ ਵੀ ਪਾ ਸਕਦੇ ਹੋ, ਜੇਕਰ ਫਲ ਦਿੰਦਾ ਤਾਂ ਵੀ ਪਾ ਸਕਦੇ ਹਾਂ ਜੀ ਆਪਾਂ। ਇਹ ਆਪਣੇ ਬੂਟੇ ਫਲ ਤੁਸੀਂ ਦੇਖ ਸਕਦੇ ਹੋ ਲੱਗਿਆ ਵਾ ਬੂਟਿਆਂ ਨੂੰ। ਇਹ ਚੰਗੀ ਤਰ੍ਹਾਂ ਇਹਦੇ ਵਿੱਚ ਜੜ੍ਹਾਂ ਦੇ ਵਿੱਚ ਪਾ ਦੇਣਾ ਜੀ। ਇਹ ਇੱਕ ਤਰ੍ਹਾਂ ਦੀ ਦਵਾਈ ਦਾ ਹੀ ਕੰਮ ਕਰਦਾ ਜੀ ਇਹ। ਇਹ ਪਾਉਣ ਦੇ ਨਾਲ ਜਾਂ ਤੁਸੀਂ ਕਲੀ ਪਾ ਸਕਦੇ ਹੋ ਜਾਂ ਹਰਾ ਸੁੱਕਾ ਪਾ ਸਕਦੇ ਹੋ ਜੀ, ਉਹ ਵੀ ਦਵਾਈ ਹੈ ਜੀ ਇੱਕ ਤਰ੍ਹਾਂ ਦੀ। ਇਹ ਪਾਉਣ ਨਾਲ ਕਦੇ ਵੀ ਤੁਹਾਡੇ ਅਮਰੂਦ ਦੇ ਵਿੱਚ ਕੀੜਾ ਨਹੀਂ ਪਊਗਾ ਜੀ। ਇਹ ਆਪਾਂ ਤੁਹਾਨੂੰ ਨੁਕਤਾ ਤਿਆਰ ਕਰਿਆ ਹੋਇਆ ਜੀ ਆਪਣਾ, ਪਹਿਲਾਂ ਵੀ ਆਪਾਂ 2 ਸਾਲ ਪਹਿਲਾਂ ਵੀ ਪਾਇਆ ਤੇ ਆਪਾਂ ਹੁਣ ਤੁਹਾਨੂੰ ਪਾ ਕੇ ਤੁਹਾਨੂੰ ਵੀਡੀਓ ਬਣਾ ਕੇ ਦਿਖਾ ਰਹੇ ਹਾਂ ਜੀ ਕਿ ਜਿਨ੍ਹਾਂ ਦੇ ਅਮਰੂਦਾਂ ਦੇ ਵਿੱਚ ਕੀੜੇ ਪੈਂਦੇ ਨੇ ਜੀ, ਉਹ ਕੀੜੇ ਪੈਣੇ ਹਟ ਜਾਣੇ ਨੇ ਜੀ। ਜਿਹਨਾਂ ਨੂੰ ਆਪਾਂ ਅਮਰੂਦ ਪੱਕਦਾ ਜੀ, ਅਮਰੂਦ ਪੱਕਣ ਤੋਂ ਬਾਅਦ ਉਹਦੇ ਵਿੱਚ ਇੱਕ ਜਾਲਾ ਬਣ ਕੇ ਕੀੜਾ ਪੈਣਾ ਸ਼ੁਰੂ ਹੋ ਜਾਂਦਾ ਜੀ। ਤੇ ਜੇਕਰ ਤੁਸੀਂ ਇੱਦਾਂ ਕਰੋਗੇ ਤਾਂ ਕੋਈ ਉਹ 'ਚ ਜਾਲਾ ਨਹੀਂ ਪੈਣਾ, ਕੋਈ ਕੀੜਾ ਨਹੀਂ ਪੈਣਾ ਹੈ ਜੀ। ਅਮਰੂਦ ਤੁਸੀਂ ਬਹੁਤ ਵਧੀਆ ਮੋਟਾ ਮੋਟਾ ਅਮਰੂਦ ਉਤਰੂਗਾ ਜੀ। ਆਹ ਦੇਖ ਸਕਦੇ ਹੋ ਤੁਸੀਂ, ਇਹ ਆਪਾਂ ਤੁਹਾਨੂੰ ਨੁਕਤਾ ਬਣਾ ਕੇ ਦੱਸਿਆ ਜੀ। ਜਿਨ੍ਹਾਂ ਦੇ ਅਮਰੂਦਾਂ ਦੇ ਵਿੱਚ ਕੀੜੇ ਪੈਂਦੇ ਨੇ, ਇਹ ਨੁਕਤਾ ਜ਼ਰੂਰ ਅਪਣਾਉਣ। ਤੇ ਜਿਹੜਾ ਆਪਣਾ ਬਲੌਗ ਹੁੰਦਾ ਜੀ, ਆਪਾਂ ਆਪਣੇ ਚੈਨਲ ਦੇ ਉੱਤੇ ਸ਼ਾਮ ਨੂੰ 8 ਵਜੇ ਅਪਲੋਡ ਕਰਦੇ ਹੁੰਦੇ ਜੀ। ਜੇਕਰ ਸਾਡੀ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਤੇ ਚੈਨਲ ਨੂੰ ਜਿਹੜੇ ਮੇਰੇ ਵੀਰ ਨਵੇਂ ਦੇਖਦੇ ਨੇ, ਉਹ ਵੀ ਸਬਸਕ੍ਰਾਈਬ ਕਰਨ, ਕਿਉਂਕਿ ਤੁਹਾਡੀ ਜਿਹੜੀ ਸਪੋਰਟ ਹੈ ਸਾਨੂੰ ਬਹੁਤ ਹੌਸਲਾ ਦਿੰਦੀ ਹੈ ਜੀ। ਤੇ ਧੰਨਵਾਦ ਕਰਦੇ ਹਾਂ ਉਹਨਾਂ ਦਾ ਜਿਹੜੇ ਕਿ ਸਾਡੇ ਚੈਨਲ ਨੂੰ ਬਹੁਤ ਪਿਆਰ ਦਿੰਦੇ ਨੇ ਜੀ, ਦੇਖਦੇ ਨੇ। ਤੇ ਸਾਰਿਆਂ ਦੀ ਧੰਨਵਾਦ ਕਰਦੇ ਹਾਂ, ਜਿਹੜੇ ਦੇਖਦੇ ਨੇ, ਜਿਹੜੇ ਨਹੀਂ ਦੇਖਦੇ, ਸਾਰਿਆਂ ਦੀ ਧੰਨਵਾਦ ਹੈ ਜੀ। ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਮਿਲਾਂਗੇ ਨਵੀਂ ਵੀਡੀਓ ਦੇ ਨਾਲ। ਧੰਨਵਾਦ ਹੈ ਜੀ।